ਮਹਾਰਾਜਾ ਦਲੀਪ ਸਿੰਘ ਦੇ ਰਾਜ ਨੂੰ 29 ਮਾਰਚ 1849 ਨੂੰ ਇਸ ਕਿਸਮਤ ਦਾ ਲਾਹੌਰ ਦੇ ਕਿਲੇ ਤੋਂ ਚੰਗਾ ਆ। ਖਾਲਸਾ। ਉਲੀ ਥਾਂ ਤੇ ਯੂਨੀਅਨ ਜੈਂਕ ਮਹਿਰਾ ਦਿੱਤਾ ਗਿਆ 29 ਮਾਰਚ ਨੂੰ ਸਵੇਰੇ। 29 ਮਾਰਚ 1849 ਸਵੇਰੇ ਦਰਬਾਰ ਲਗਾਇਆ। ਸੂਰ ਚੜ੍ਹਨ ਤੋਂ ਪਹਿਲਾਂ ਤੇ ਦਰਬਾਰ ਜਿਹੜਾ ਲੱਗਿਆ ਸੀ ਦਲੀਪ ਸਿੰਘ ਨੂੰ